ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਜਣੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਆਪਣਾ ਖਿਆਲ ਰੱਖ ਰਹੇ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ, ਤੇ ਉਮੀਦ ਹੈ ਸਾਰੇ ਜਣੇ ਤੰਦਰੁਸਤ ਹੋ, ਖਿਆਲ ਰੱਖ ਰਹੇ ਹੋ। ਤੇ ਅੱਜ ਜੀ ਆਪਾਂ ਜਿਹੜੇ ਸੂਟ ਉਸ ਵੀਡੀਓ ਦੇ ਵਿੱਚ ਰਹਿ ਗਏ ਸੀਗੇ, ਉਹ ਤੁਹਾਡੇ ਨਾਲ ਦਿਖਾਉਣ ਜਾ ਰਹੀ ਹਾਂ ਕਿ ਸਾਂਝੇ ਕਰਨ ਜਾ ਰਹੀ ਹਾਂ ਉਹਨਾਂ ਨੂੰ। ਤੇ ਸੂਟਾਂ ਦੀ ਜਿਹੜੀ ਮੈਂ ਸਟਾਕ ਕਲੀਅਰ ਕਰਨ ਜਾ ਰਹੀ ਹਾਂ, ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਹਨਾ, ਤੇ ਮੈਂ ਥੈਂਕਫੁਲ ਆ ਉਹਨਾਂ ਸਾਰੀਆਂ ਭੈਣਾਂ ਤੇ ਮੇਰੀਆਂ ਆਂਟੀਜ਼ ਦਾ ਜਿਨ੍ਹਾਂ ਨੇ ਮੇਰਾ ਸਟਾਕ ਕਲੀਅਰ ਕਰਨ ਦੇ ਵਿੱਚ ਮੇਰੀ ਹੈਲਪ ਕੀਤੀ ਹੈ। ਥੋੜਾ ਬਹੁਤ ਸਟਾਕ ਹਾਲੇ ਵੀ ਪਿਆ ਹੋਇਆ, ਜੋ ਪਿਛਲੇ ਸਟਾਕ ਦੇ ਵਿੱਚੋਂ ਸੂਟ ਪਏ ਆ, ਪਹਿਲਾਂ ਮੈਂ ਤੁਹਾਨੂੰ ਉਹ ਜਲਦੀ ਜਲਦੀ ਦਿਖਾ ਦਿੰਨੀ ਹੈ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਪਿਛਲੀ ਵੀਡੀਓ 'ਚ, ਮੈਂ ਇਹ ਕੰਮ ਸ਼ਾਇਦ ਮੇ ਬੀ ਮਤਲਬ ਮੈਂ ਨੜਿੰਨਵੇਂ ਪਰਸੈਂਟ ਬੰਦ ਹੀ ਕਰਨ ਜਾ ਰਹੀ ਹਾਂ। ਫਿਰ ਵੀ ਮੈਨੂੰ ਨਾਲ ਦੀ ਨਾਲ ਕੁਝ ਮੇਰੇ ਵਿਊਵਰਸ ਦਾ ਬਹੁਤ ਸਾਰੇ ਮੈਸੇਜਸ ਆਏ ਆ, ਮੈਨੂੰ ਨਾਲ ਨਾਲ ਸੂਟ ਦੇ ਆਰਡਰ ਦੇ ਨਾਲ ਮੈਸੇਜ ਜ਼ਰੂਰ ਆਏ ਕਿ ਤੁਸੀਂ ਪਲੀਜ਼ ਕੰਮ ਨਾ ਇਹ ਛੱਡੋ। ਤਾਂ ਇਸ ਦੇ ਪਿੱਛੇ ਕੁਝ ਰੀਜ਼ਨ ਹੈ, ਮੈਂ ਤੁਹਾਨੂੰ ਐਕਸਪਲੇਨ ਕਰੂੰਗੀ ਅੱਛੀ ਤਰ੍ਹਾਂ ਕਿਸੇ ਅਨਦਰ ਵੀਡੀਓ ਦੇ ਵਿੱਚ। ਫਿਰ ਵੀ ਤੁਹਾਨੂੰ ਲੱਗਦਾ ਹੋਇਆ ਕਿ ਤੁਹਾਨੂੰ ਤੁਸੀਂ ਸੂਟ, ਜਿਵੇਂ ਕਿ ਮੇਰੇ ਕੋਲੋਂ ਬਹੁਤ ਸਾਰੇ ਕਸਟਮਰ ਸੂਟ ਲੈਂਦੇ ਆ ਤੇ ਮੈਨੂੰ ਵਾਪਸ ਫੀਡਬੈਕ ਦਿੰਦੇ ਕਿ ਤੁਸੀਂ ਬਹੁਤ ਜ਼ਿਆਦਾ ਸੋਹਣਾ ਸਟੱਫ ਨਿਕਲਿਆ, ਬਹੁਤ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਹੈ। ਸੋ ਉਹਨਾਂ ਚੀਜ਼ਾਂ ਨੂੰ ਦੇਖ ਕੇ ਹੁੰਦਾ ਕਿ ਚਲੋ ਹਨਾ ਵੀ ਅਸੀਂ ਕਸਟਮਰ ਖੁਸ਼ ਹੁੰਦੇ ਆ ਜਦੋਂ ਚੀਜ਼ ਅੱਛੀ ਮਿਲਦੀ ਹੈ, ਸਹੀ ਰੇਟ ਤੇ ਮਿਲਦੀ ਹੈ, ਤਾਂ ਉਹਨਾਂ ਨੂੰ ਫਿਰ ਇਹ ਹੁੰਦਾ ਕਿ ਕੰਮ ਬੰਦ ਨਾ ਕਰਨ, ਅਸੀਂ ਨੈਕਸਟ ਟਾਈਮ ਵੀ ਇਹਨਾਂ ਤੋਂ ਜਿਹੜੇ ਹੈ ਸੂਟ ਵਗੈਰਾ ਲਵਾਂਗੇ। ਤਾਂ ਉਹਨਾਂ ਦੇ ਲਈ ਕੋਈ ਗੱਲ ਨਹੀਂ, ਦਿਨ ਆਪਾਂ ਇੱਕ ਸਿਲੈਕਟ ਕਰ ਲਾਂਗੇ ਜੀ ਹਫਤੇ ਦੇ ਵਿੱਚ, ਸੈਟਰਡੇ ਜਾਂ ਸੰਡੇ, ਤੇ ਉਨੀ ਕੁ ਕਲੈਕਸ਼ਨ ਜਿੰਨੀ ਕੁ ਮੈਂ ਮਤਲਬ ਇਹ ਬਰਡਨ ਲੈ ਸਕਦੀ ਹੋਈ ਤਾਂ ਮੈਂ ਉਹ ਸ਼ੇਅਰ ਕਰਦੀ ਰਹੂੰਗੀ, ਅਦਰਵਾਈਜ਼ ਮੈਂ ਕੰਮ ਹੈ ਜਿਹੜਾ ਬੰਦ ਕਰ ਰਹੀ ਹਾਂ। ਸੋ ਬੈਨੀਫਿਟ ਤੇ ਤੁਹਾਨੂੰ ਚੀਜ਼ਾਂ ਮਿਲ ਰਹੀਆਂ, ਤੇ ਤੁਸੀਂ ਇੱਕ ਵਾਰ ਨਜ਼ਰ ਦੌੜਾ ਲਓ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਪਿਛਲੀ ਵੀਡੀਓ ਦੇ ਵਿੱਚ ਜਿਹੜੇ ਆਪਣੇ ਕੋਲੇ ਬਚ ਗਏ, ਜਿਨ੍ਹਾਂ ਦੇ ਵਿੱਚੋਂ ਇਹ ਪਿਓਰ ਕਾਟਨ ਦਾ ਜੀ, ਪਿਓਰ ਕਾਟਨ ਹੈ। ਮਤਲਬ ਅਗਰ ਮੈਂ ਪਿਓਰ ਕਾਟਨ ਕਹਿ ਰਹੀ ਹਾਂ ਤਾਂ ਤੁਸੀਂ ਕਮੈਂਟ ਦੇ ਵਿੱਚ ਇਹ ਚੀਜ਼, ਸੌਰੀ ਚੈਟ ਦੇ ਵਿੱਚ ਪੁੱਛਿਆ ਨਾ ਕਰੋ ਕਿ ਇਹ ਸਟੱਫ ਮਤਲਬ ਪਿਓਰ ਹੈ ਜਾਂ ਮਿਕਸ ਹੈ ਜਾਂ ਕਿਵੇਂ ਹੈ। ਇਹ ਪਿਓਰ ਕਾਟਨ ਹੈ ਤੇ ਇਸ ਦਾ ਸੈਲਫ ਤੁਸੀਂ ਪਹਿਲਾਂ ਵੀ ਦੇਖਿਆ ਹੋਇਆ ਹਨਾ। ਇਹ ਆਰਕੰਡੀ ਹੈ ਜੀ ਜਿਹੜਾ ਆਪਣੇ ਕੋਲੇ ਇਸ ਟਾਈਮ ਮੌਜੂਦ ਹੈ, ਪਿਓਰ ਆਰਕੰਡੀ ਹੈ, ਇਹ ਕਾਟਨ ਆਰਕੰਡੀ ਹੈਗੀ ਹੈ ਤੇ ਇਸ ਦੇ ਨਾਲ ਸੈਲਫ ਦੀ ਬਾਟਮ ਹੈ ਵੀ ਸੈਲਫ ਪ੍ਰਿੰਟ ਹੈ ਇਸ ਬਾਟਮ ਦੇ ਵਿੱਚ। ਇਹ ਰੰਗ ਆਪਣੇ ਕੋਲੇ ਮੌਜੂਦ ਹੈ, ਤੁਹਾਨੂੰ ਮਿਲੇਗਾ। ਇਹ ਵਾਲਾ ਕਲਰ ਤੁਹਾਨੂੰ ਮਿਲੇਗਾ ਆਰਕੰਡੀ ਦੇ ਵਿੱਚ, ਇਹ ਵੀ ਸੇਮ ਉਹੀ ਹੈ, ਪਿਓਰ ਆਰਕੰਡੀ ਹੈ ਜੀ। ਇਸ ਦੇ ਨਾਲ ਬਾਟਮ ਪਿਓਰ ਕਾਟਨ ਦੀ ਰਹੇਗੀ, ਸੈਲਫ ਪ੍ਰਿੰਟ ਰਹੂਗਾ ਇਸ ਬਾਟਮ ਦੇ ਵਿੱਚ ਵੀ। ਇਹ ਰੰਗ ਆਪਣੇ ਕੋਲੇ ਪਿਛਲੀ ਵੀਡੀਓ ਦੇ ਵਿੱਚੋਂ ਸਟਾਕ ਦੇ ਵਿੱਚ ਜੋ ਬਚਿਆ ਹੋਇਆ, ਮੈਂ ਤੁਹਾਨੂੰ ਸਿਰਫ ਉਹੀ ਚੀਜ਼ ਦਿਖਾ ਰਹੀ ਹਾਂ ਜੋ ਮੇਰੇ ਕੋਲੇ ਬਚਿਆ ਹੋਇਆ। ਤੇ ਤੀਸਰਾ ਆਰਕੰਡੀ ਦੇ ਵਿੱਚ ਜੀ ਇਹ ਬਚਿਆ ਹੋਇਆ, ਕਿਉਂਕਿ ਇਹਨਾਂ ਦੀ ਕੁਆਂਟੀਟੀ ਮੇਰੇ ਕੋਲ ਜ਼ਿਆਦਾ ਸੀਗੀ, ਇਹ ਮੇਰੇ ਕੋਲੇ ਕੁਝ ਕੁਝ ਪੀਸ ਬਚੇ ਹੋਏ ਆ। ਇਹ ਦੇਖੋ, ਇਹ ਵੀ ਸੈਲਫ ਬਾਟਮ ਦੇ ਵਿੱਚ ਸੈਲਫ ਡਿਜ਼ਾਈਨ, ਪਿਓਰ ਕਾਟਨ ਦੀ ਬਾਟਮ ਹੈ ਤੇ ਇੱਕਦਮ ਆਰਗੈਨਿਕ ਆਰਕੰਡੀ ਰਹੂਗੀ, ਬਹੁਤ ਵਧੀਆ ਸਮੂਥ ਆਰਕੰਡੀ ਰਹੂਗੀ। ਅੱਛਾ, ਬਹੁਤ ਸਾਰੇ ਕਹਿੰਦੇ ਸੀ ਮੇਰੇ ਵਿਊਵਰਸ ਕਿ ਤੁਸੀਂ ਰੇਟ ਨਹੀਂ ਨਾਲ ਦੀ ਨਾਲ ਦੱਸਦੇ। ਰੇਟ ਜੀ ਮੈਂ ਘੱਟ ਕੇ ਦੇ ਰਹੀ ਹਾਂ ਚੀਜ਼ਾਂ, ਤੇ ਮੇਰੇ ਬਹੁਤ ਸਾਰੇ ਨਾ ਬੁਟੀਕ ਫਰੈਂਡਸ ਨੇ ਮੇਰੀਆਂ ਬੁਟੀਕ ਵਾਲੀਆਂ, ਫਿਰ ਉਹਨਾਂ ਦਾ ਸਾਨੂੰ ਦਿਲ ਰੱਖਣਾ ਪੈਂਦਾ ਹੈ। ਉਹ ਕਹਿੰਦੇ ਆ ਵੀ ਜਦੋਂ ਤੁਸੀਂ ਰੇਟ ਘਟਾ ਕੇ ਦੇ ਰਹੇ ਹੋ ਨਾ ਸਾਡੇ ਨਾਲੋਂ ਚੀਜ਼ਾਂ, ਤਾਂ ਫਿਰ ਬਹੁਤ ਸਾਰੇ ਕਸਟਮਰ ਸਾਡੇ ਕੋਲੇ ਆ ਕੇ ਆਬਜੈਕਟ ਕਰਦੇ ਆ ਕਿ ਉਹਨਾਂ ਦੀ ਵੀਡੀਓਜ਼ ਦੇ ਉੱਪਰ ਇਹ ਸੇਮ ਸੂਟ ਸਸਤਾ ਮਿਲ ਰਿਹਾ। ਸੋ ਉਹਨਾਂ ਦਾ ਦਿਲ ਰੱਖਣ ਲਈ ਸਾਨੂੰ ਨਾ ਰੇਟ ਹੈ ਜਿਹੜੇ ਉਹ ਮਜਬੂਰੀ ਬਸ ਦੱਸਣੇ ਨਹੀਂ ਪੈਂਦੇ, ਸਾਨੂੰ ਲੁਕਾਉਣੇ ਪੈਂਦੇ ਆ। ਪਰ ਤੁਹਾਨੂੰ ਨੰਬਰ ਦਿੱਤਾ ਹੋਇਆ ਮੈਂ ਸਕਰੀਨ ਦੇ ਉੱਪਰ, ਤੁਸੀਂ ਦੇਖੋ ਲੈਫਟ ਜਾਂ ਰਾਈਟ, ਤੁਹਾਨੂੰ ਸਕਰੀਨ ਦੇ ਉੱਪਰ ਮੇਰਾ WhatsApp number ਮਿਲੇਗਾ, ਜੋ ਬੁਟੀਕ ਨੰਬਰ ਹੈ, ਜਿਸ ਦੇ ਉੱਪਰ ਤੁਸੀਂ ਜਾ ਕੇ ਰੇਟ ਵੀ ਪੁੱਛ ਸਕਦੇ ਹੋ, ਸਟੱਫ ਵੀ ਪੁੱਛ ਸਕਦੇ ਹੋ ਤੇ ਤੁਹਾਨੂੰ ਇੰਸਟਾਗ੍ਰਾਮ ਦੀ ਆਈਡੀ ਵੀ ਮੈਂਸ਼ਨ ਰਹੇਗੀ। ਸੋ ਇਹ ਕਾਰਨ ਹੈ ਕਿ ਸਾਡੀਆਂ ਸਾਡਾ ਜਿਹੜਾ ਭਾਈਚਾਰਾ ਬਣਿਆ ਹੋਇਆ ਬੁਟੀਕਾਂ ਵਾਲੀਆਂ ਦੇ ਨਾਲ, ਉਹਨਾਂ ਨੇ ਸਾਨੂੰ ਪਰਸਨਲੀ ਕਹਿ ਰੱਖਿਆ ਕਿ ਪਲੀਜ਼ ਤੁਸੀਂ ਵੀਡੀਓ ਦੇ ਵਿੱਚ ਰੇਟ ਨਾ ਪਾਇਓ, ਤੇ ਸਾਨੂੰ ਮੂੰਹ ਮੱਥਾ ਰੱਖਣਾ ਪੈਂਦਾ। ਅਸੀਂ ਤੁਹਾਨੂੰ ਉਹਨਾਂ ਦੇ ਨਾਲੋਂ ਬਹੁਤ ਡਾਊਨ ਰੇਟ ਤੇ ਚੀਜ਼ਾਂ ਦੇ ਰਹੇ ਹਾਂ। ਸੋ ਕਨਫਰਮ ਕਰਾਂਗੇ ਅਸੀਂ, ਤੁਸੀਂ ਕਨਫਰਮ ਕਰੋਗੇ, ਅਸੀਂ ਤੁਹਾਨੂੰ ਫੇਰ ਹੀ ਚੀਜ਼ ਦੇਵਾਂਗੇ। ਇਸ ਤਰ੍ਹਾਂ ਤਾਂ ਨਹੀਂ ਹੈ ਕਿ ਅਸੀਂ ਤੁਹਾਨੂੰ ਜ਼ਿਆਦਾ ਪੈਸਿਆਂ 'ਚ ਮੜ ਦਿਆਂਗੇ ਜਾਂ ਕੁਛ ਕਰ ਦਿਆਂਗੇ। ਤੁਸੀਂ ਇਨਕੁਆਇਰੀ ਕਰੋਗੇ, ਤੁਹਾਨੂੰ ਤਸੱਲੀ ਹੋਏਗੀ, ਤੁਸੀਂ ਸੈਟੀਸਫਾਈਡ ਹੋਵੋਗੇ, ਫਿਰ ਹੀ ਤੁਸੀਂ then order ਕਰੋਗੇ, ਹੈ ਨਾ? ਇਹ ਚੀਜ਼ਾਂ ਹੁੰਦੀਆਂ। ਜੀ ਕਰਦਾ ਸਾਡਾ ਵੀ ਅਸੀਂ ਰੇਟ ਦੱਸੀਏ ਤੇ ਤੁਸੀਂ ਭੱਜ ਭੱਜ ਕੇ ਆਪਣੇ ਆਰਡਰ ਲਾਵੋ ਕਿ ਹਾਂ, ਇਹ ਚੀਜ਼ ਇੰਨੀ ਅੱਛੀ ਕੁਆਲਿਟੀ ਦੇ ਵਿੱਚ ਹਜ਼ਾਰ ਤੱਕ ਮਿਲ ਰਹੀ ਹੈ, ਹਜ਼ਾਰ ਤੋਂ ਥੱਲੇ ਮਿਲੇ। ਸਾਡਾ ਵੀ ਦਿਲ ਕਰਦਾ, ਪਰ ਸਾਨੂੰ ਸਾਡਾ ਥੋੜਾ ਜਿਹਾ ਰੱਖਣਾ ਪੈਂਦਾ ਮੂੰਹ ਮੁਲਾਹਜ਼ਾ। ਇਸੇ ਲਈ ਅਸੀਂ ਇਹ ਚੀਜ਼ਾਂ ਜਿਹੜੀਆਂ ਨਹੀਂ ਐਕਸਪਲੇਨ ਕਰ ਰਹੇ ਹਾਂ। ਤੇ ਹੁਣ ਆ ਜਾਂਦੀ ਹੈ ਜੀ, ਅੱਛਾ, ਜਿਹੜੇ ਬਚੇ ਹੋਏ ਆ ਦਵਾ ਦਵਾ ਮੈਂ ਤੁਹਾਨੂੰ ਉਹ ਦਿਖਾ ਦਿੰਨੀ ਆ। ਇਹ ਡਿਸਪੈਚ ਹੋਇਆ ਵਾ, ਅੱਛਾ, ਇਹਦੇ ਨਾਲ ਦੇ ਕੁਝ ਬਚੇ ਹੋਏ ਹੈਗੇ, ਇਹ ਭੇਜਣਾ ਆਪਾਂ ਡਿਸਪੈਚ ਕੀਤਾ ਹੋਇਆ। ਕਾਟਨ ਦਾ ਜੀ, ਇਹਦੇ ਨਾਲ ਮਲ ਦਾ ਦੁਪੱਟਾ। ਮੈਂ ਪਿਛਲੀ ਵੀਡੀਓ ਵਿੱਚ ਦੇਖ ਲਿਓ, ਜਿਹੜੇ ਨਵੇਂ ਵਿਊਅਰਸ ਆਏ ਆ, ਮੇਰੀ ਇਸ ਤੋਂ ਪਿਛਲੀ ਵੀਡੀਓ ਵਿੱਚ ਇਹਨਾਂ ਨੂੰ ਮੈਂ ਪ੍ਰੋਪਰ ਦੁਪੱਟਾ ਵਗੈਰਾ ਸਾਰਾ ਖੋਲ ਕੇ ਦਿਖਾਇਆ ਹੋਇਆ। ਬਹੁਤ ਸੋਹਣੇ ਪਿਓਰ ਕਾਟਨ ਦੇ ਸੂਟ ਹੈ ਜੀ ਤੇ ਇਹਨਾਂ ਦੇ ਨਾਲ ਮਲ ਦੇ ਦੁਪੱਟੇ ਲੱਗੇ ਹੋਏ ਆ। ਇਹਦੇ ਵਿੱਚ ਇੱਕ ਇਹ ਰੰਗ ਪਿਆ ਹੋਇਆ ਜੀ, ਆ ਪੀਚ ਵਾਲਾ ਪਿਆ ਹੋਇਆ, ਮੇਬੀ ਪੀਚ ਵਾਲਾ ਵੀ ਪਿਆ ਹੋਣਾ, ਇਹ ਤਾਂ ਕਿਸੇ ਕਸਟਮਰ ਦਾ ਬੁੱਕ ਹੋਇਆ ਵਾ। ਤੇ ਇਹ ਇਸ ਦਾ ਦੁਪੱਟਾ ਹੈ, ਇਹ ਇਸ ਦੀ ਬਾਟਮ ਹੈ ਤੇ ਇਸ ਦੀ ਪ੍ਰਿੰਟਡ ਸ਼ਰਟ ਹੈ। ਪਿਛਲੀ ਵੀਡੀਓ ਵਿੱਚ ਤੁਸੀਂ ਦੇਖ ਲਿਓ ਇਹਨੂੰ। ਤੇ ਇੱਕ ਇਹਦੇ ਵਿੱਚ ਫਰੋਜੀ ਰੰਗ ਪਿਆ ਹੋਇਆ। ਇਹ ਦੁਪੱਟਾ ਹੈ, ਇਹ ਬਾਰਡਰ ਹੈ ਦੁਪੱਟੇ ਦਾ, ਹਨਾ? ਇਹ ਬਾਟਮ ਹੈ ਤੇ ਇਹਦੀ ਸ਼ਰਟ ਵੀ ਪ੍ਰਿੰਟਡ ਰਹੇਗੀ। ਇੱਥੇ ਹੁਣ ਜਿਵੇਂ ਇਹਨਾਂ ਨੂੰ ਦੁਬਾਰਾ ਖੋਲਿਆ ਜਾਂ ਦੁਬਾਰਾ ਮੈਂ ਸੂਟ ਤੁਹਾਨੂੰ ਦਿਖਾਉਣ ਲੱਗੀ, ਫਿਰ ਵੀਡੀਓ ਦੁਬਾਰਾ ਫਿਰ ਰਿਪੀਟ ਤੇ ਇਹਨਾਂ ਸੂਟਾਂ ਤੇ ਹੋ ਜਾਣੀ ਹੈ। ਸੋ ਇਹ ਮੈਂ ਤੁਹਾਨੂੰ ਜਲਦੀ ਜਲਦੀ ਦਿਖਾਤੇ ਕਿ ਪਿਛਲੀ ਵੀਡੀਓ ਦੇ ਵਿੱਚ ਆਪਣੇ ਕੋਲੇ ਇਹ ਸਟਾਕ ਹੈ ਜਿਹੜਾ ਅਵੇਲੇਬਲ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਨਵੇਂ ਸਟਾਕ ਬਾਰੇ। ਨਵੀਂ ਚੀਜ਼ ਆਪਣੇ ਕੋਲੇ ਜਿਹੜੀ ਆਈ ਹੈ, ਉਹ ਹੈ ਜੀ ਖਾਦੀ ਕਾਟਨ ਆਪਣੇ ਕੋਲੇ, ਥੋੜਾ ਲੇਲਨ ਟੱਚ ਵੀ ਰਹੇਗਾ ਇਸ ਦੇ ਵਿੱਚ। ਇਹ ਸੂਟ ਨੇ ਜੀ, ਇਹਨਾਂ ਦੇ ਉੱਪਰ ਫੁਲਕਾਰੀ ਦਾ ਵਰਕ ਹੋਇਆ ਵਾ, ਫੁਲਕਾਰੀ ਵਰਕ ਹੈ। ਇਹਨਾਂ ਦੇ ਵਿੱਚ ਆਪਣੇ ਕੋਲੇ ਪੰਜ ਸ਼ੇਡ ਮੌਜੂਦ ਨੇ, ਛੇ ਸੀਗੇ ਐਕਚੁਅਲੀ, ਤੇ ਇੱਕ ਰੰਗ ਦੇ ਵਿੱਚ ਚਾਰ ਚਾਰ ਪੀਸ ਆਏ ਹੋਏ ਸੀਗੇ ਤੇ ਇੱਕ ਕਲਰ ਸਾਡੇ ਕੋਲੇ ਆਫ ਵਾਈਟ ਆਉਂਦਾ ਹੀ ਸੇਲ ਹੋ ਗਿਆ। ਮਤਲਬ ਵੀਡੀਓ ਤੋਂ ਪਹਿਲਾਂ ਹੀ ਜਦੋਂ ਕਸਟਮਰਸ ਨੇ ਇਨਕੁਆਇਰੀ ਕੀਤੀ ਕਿ ਤੁਹਾਡੀ ਨਵੀਂ ਵੀਡੀਓ ਦੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਨਵੀਂ ਵੀਡੀਓ ਦੇ ਸਟਾਕ ਬਾਰੇ ਵੀ ਥੋੜੀ ਇਨਫੋਰਮੇਸ਼ਨ ਦੇ ਦਿਓ, ਜਦੋਂ ਮੈਂ ਪਿਕਸ ਪਾਈਆਂ ਤੇ ਆਫ ਵਾਈਟ ਮੇਰੇ ਸੇਲ ਹੋ ਗਏ। ਸੋ ਪੰਜ ਰੰਗ ਬਚੇ ਆ, ਛੇ ਸੀਗੇ। ਇਹ ਹੈ ਜੀ ਫੁਲਕਾਰੀ ਦਾ ਵਰਕ ਹੋਇਆ ਵਾ ਇਸ ਦੇ ਉੱਪਰ ਇਸ ਤਰ੍ਹਾਂ ਕਰਕੇ। ਇਹ ਤੁਸੀਂ ਬਾਰਡਰ ਤੱਕ ਦੇਖ ਲਓ, ਬਲੈਕ ਕਲਰ ਹੈ ਇਹ ਇਸ ਦਾ।
ਤੇ ਇਹਦੇ ਵਿੱਚ ਮੈਂ ਤੁਹਾਨੂੰ ਰੰਗ ਦਿਖਾ ਦਿੰਨੀ ਆ ਸਾਰੇ। ਬਹੁਤ ਸੋਹਣਾ, ਮੇਰਾ ਫੇਵਰੇਟ ਕਲਰ ਹੈ ਵੈਸੇ ਬਲੈਕ, ਤੇ ਇਹ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ, ਬਹੁਤ ਪਿਆਰਾ ਲੱਗਿਆ, ਕਿਉਂਕਿ ਰੇਟ ਦੇ ਹਿਸਾਬ ਨਾਲ ਜੇ ਗੱਲ ਕਰੀਏ ਤਾਂ ਬਹੁਤ ਸੋਹਣੀ ਚੀਜ਼ ਹੈ, ਬਹੁਤ ਪਿਆਰੀ ਹੈ। ਤੁਸੀਂ ਆਪਣੀ ਇਨਕੁਆਇਰੀ ਲਈ WhatsApp WhatsApp ਕਰ ਸਕਦੇ ਹੋ, Instagram ਤੇ ਵੀ ਮੈਸੇਜ ਕਰ ਸਕਦੇ ਹੋ, D M ਕਰਕੇ ਤੁਸੀਂ ਡਾਇਰੈਕਟ ਇਸ ਦੀ ਜਾਣਕਾਰੀ ਲੈ ਸਕਦੇ ਹੋ। ਇੱਕ ਵਾਰੀ ਫਿਰ ਦੇਖ ਲਓ, ਇਹ ਇਸ ਦੇ ਸੈਂਟਰ ਦੇ ਵਿੱਚ ਡਿਜ਼ਾਈਨ ਰਹੂਗਾ, ਸੈਂਟਰ ਪੈਨਲ ਜੁਆਇੰਟ ਕਰਕੇ ਪਾਏ ਹੋਏ ਆਪਾਂ, ਤੇ ਨੀਚੇ ਇਸ ਤਰ੍ਹਾਂ ਬਾਰਡਰ ਰਹੂਗਾ। ਬਹੁਤ ਸੋਹਣਾ ਇਸ ਦਾ ਡਿਜ਼ਾਈਨ ਹੈ। ਤੇ ਇਸ ਦੇ ਵਿੱਚ ਜੋ ਕਲਰ ਇੱਕ ਹੋਰ ਆ ਜਾਂਦਾ ਜੀ, ਇਹ ਹੈਗਾ ਮਹਿੰਦੀ ਰੰਗ ਹੈ ਜੀ, ਇਹ ਵੀ ਬਹੁਤ ਪਿਆਰਾ ਹੈ। ਇਹ ਲਾਈਟ ਮਹਿੰਦੀ ਕਲਰ ਹੈ, ਮਹਿੰਦੀ ਦੇ ਜਿਵੇਂ ਕਈ ਸ਼ੇਡ ਹੁੰਦੇ ਆ ਨਾ, ਇਹ ਦੇਖੋ, ਇਹ ਵੀ ਇਸ ਦੇ ਉੱਪਰ ਸੇਮ ਵਰਕ ਡਿਜ਼ਾਈਨ ਤੁਹਾਨੂੰ ਸੇਮ ਮਿਲੂਗਾ। ਆਪਣੇ ਤੁਸੀਂ ਆਰਡਰ ਬੁੱਕ ਕਰਨ ਲਈ ਇੰਸਟਾ ਦੇ ਉੱਪਰ ਮੈਸੇਜ ਕਰ ਲਿਓ। ਇਹ ਦੇਖੋ, ਇੱਕ ਵਾਰੀ ਫਿਰ ਤੋਂ ਦੇਖ ਲਓ, ਇੱਕ ਰੰਗ ਜੀ ਇਹ ਹੈ। ਤੁਹਾਨੂੰ ਕੋਈ ਵੀ ਚੀਜ਼ ਪਸੰਦ ਆਉਂਦੀ ਹੈ, ਤੁਸੀਂ ਆਪਣਾ ਆਰਡਰ ਹੈ ਜਿਹੜਾ ਉਹ ਕਰ ਸਕਦੇ ਹੋ। ਅੱਛਾ, ਪਿੱਛੇ ਮੇਰੀ ਬੇਟੀ ਹੈ ਜਿਹੜੀ ਸੁੱਤੀ ਪਈ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਸਕੂਲੋਂ ਆਈ ਹੈ ਤੇ ਉਹ ਸੌਂ ਗਈ, ਤੇ ਮੇਰੇ ਕੋਲੇ ਵੀਡੀਓ ਬਣਾਉਣ ਲਈ ਹੋਰ ਕੋਈ ਆਪਸ਼ਨ ਨਹੀਂ ਸੀਗਾ ਇਸ ਰੂਮ ਤੋਂ ਬਿਨਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਨਾ ਬਾਹਰ। ਅੱਛਾ, ਤੀਸਰਾ ਕਲਰ ਇਸ ਦੇ ਵਿੱਚ ਆ ਜਾਂਦਾ ਜੀ ਬੇਬੀ ਪਿੰਕ, ਆ ਵੀ ਬਹੁਤ ਸੋਹਣਾ ਰੰਗ ਹੈ ਤੇ ਇਹ ਇਸ ਦੇ ਉੱਪਰ ਵਰਕ ਹੋਇਆ ਵੈ। ਖਾਦੀ ਕਾਟਨ ਹੈ ਜੀ ਇਹ। ਇਹਨਾਂ ਨਾਲ ਦੁਪੱਟੇ ਨਹੀਂ ਹੈ, ਪਰ ਦੁਪੱਟੇ ਕਸਟਮਰ ਐਡ ਕਰਾਉਣਾ ਚਾਹਣ ਤੇ ਆਪਾਂ ਦੁਪੱਟੇ ਟਾਈ ਡਾਈ ਦੇ ਇਸ ਦੇ ਨਾਲ, ਕਿਉਂਕਿ ਮੈਂ ਆਫ ਵਾਈਟ ਦੇ ਨਾਲ ਦੁਪੱਟਾ ਟਾਈ ਡਾਈ ਕਰਵਾ ਕੇ ਭੇਜਿਆ ਕਸਟਮਰਸ ਨੂੰ, ਦੋ ਕਸਟਮਰਸ ਨੂੰ, ਬੜਾ ਹੀ ਪਿਆਰਾ ਦੁਪੱਟਾ ਡਾਈ ਹੋਇਆ, ਕਿਉਂਕਿ ਇਹ ਜਿਹੜੇ ਥ੍ਰੈਡ ਦਾ ਸ਼ੇਡ ਹੈ, ਇਹ ਆਪਾਂ ਦੁਪੱਟੇ ਦੇ ਵਿੱਚ ਮਲਟੀ ਕਲਰ ਦਾ ਟਾਈ ਡਾਈ ਦਾ ਦੁਪੱਟਾ ਰੈਡੀ ਕਰਵਾ ਕੇ, ਲੇਸ ਲਗਾ ਕੇ ਇੰਨੀ ਅੱਛੀ ਫਿਨਿਸ਼ਿੰਗ ਨਾਲ ਸੂਟ ਰੈਡੀ ਕਰਕੇ ਦਿੱਤਾ ਹੈ ਤੇ ਉਹਨਾਂ ਨੂੰ ਬਹੁਤ ਪਸੰਦ ਆਇਆ। ਇਹ ਦੇਖ ਲਓ ਜੀ, ਇੱਕ ਹੈ ਇਸ ਦੇ ਵਿੱਚ ਬੇਬੀ ਪਿੰਕ ਤੇ ਇਸ ਵਿੱਚ ਚੌਥਾ ਕਲਰ ਆ ਜਾਂਦਾ ਜੀ ਵਾਈਨ। ਆ ਵਰਕ ਦਾ ਡਿਜ਼ਾਈਨ ਸੇਮ ਹੀ ਰਹੇਗਾ। ਕਲਰ ਇਸ ਦੇ ਵਿੱਚ ਪੰਜ ਮਿਲ ਜਾਣੇ ਆ ਤੁਹਾਨੂੰ। WhatsApp number ਜੀ ਤੁਹਾਨੂੰ ਸਕਰੀਨ ਦੇ ਉੱਪਰ ਦਿਖ ਰਿਹਾ ਹੋਣਾ, ਤੁਸੀਂ ਆਪਣੀ ਡਿਟੇਲ ਜਾਣਨ ਲਈ ਸੂਟਾਂ ਦੀ ਪ੍ਰੋਪਰ WhatsApp ਕਰ ਲਿਓ। WhatsApp ਦੇ ਉੱਪਰ ਤੁਹਾਨੂੰ ਸਾਰੀ ਜਾਣਕਾਰੀ ਹੈ ਜਿਹੜੀ ਪ੍ਰੋਵਾਈਡ ਕਰਵਾਈ ਜਾਏਗੀ। ਤੇ ਇਸ ਦੇ ਵਿੱਚ ਪੰਜਵਾਂ ਕਲਰ ਆ ਜਾਂਦਾ ਪੀਚ। ਇਸ ਨੂੰ ਮੈਂ ਨਹੀਂ ਓਪਨ ਕਰੂੰਗੀ ਕਿਉਂਕਿ ਇਹ ਸਾਰੇ ਇਸ ਤਰ੍ਹਾਂ ਪੈਕ ਹੋਏ ਹੋਏ ਹੈ। ਸੇਮ ਉਹੀ ਡਿਜ਼ਾਈਨ ਰਹੂਗਾ, ਬਸ ਇਸ ਦਾ ਕਲਰ ਹੈ peach, baby pink, wine, peach, ਮਹਿੰਦੀ ਤੇ ਇੱਕ ਆਪਣੇ ਕੋਲੇ ਬਲੈਕ ਸ਼ੇਡ। ਇਹ ਇਸ ਫੁਲਕਾਰੀ ਵਰਕ ਦੇ ਵਿੱਚ ਪੰਜ ਇਹ ਮੌਜੂਦ ਰਹਿਣਗੇ। ਸਟੱਫ ਫੈਬਰਿਕ ਹੈ ਜਿਹੜਾ, ਇਸ ਦਾ ਫੈਬਰਿਕ ਮੈਂ ਤੁਹਾਨੂੰ ਦੱਸ ਰੱਖਿਆ ਕਿ ਇਸ ਦਾ ਖਾਦੀ ਕਾਟਨ ਦੇ ਵਿੱਚ ਰਹੇਗਾ, ਥੋੜਾ ਲੇਲਨ ਵਰਗਾ ਟੱਚ ਰਹੇਗਾ ਇਸ ਦੇ ਵਿੱਚ। ਹੁਣ ਆਪਾਂ ਗੱਲ ਕਰ ਲੈਂਦੇ ਆ ਜੀ ਮਸਲੀਨ ਦੇ, ਟੈਬੀ ਮਸਲੀਨ ਦੇ ਸੂਟਾਂ ਬਾਰੇ। ਤੁਹਾਨੂੰ ਮੈਂ ਇਸ ਨੂੰ ਵੀ ਚਲੋ ਮੈਂ ਨਹੀਂ ਖੋਲ ਕੇ ਦਿਖਾਉਂਗੀ ਕਿਉਂਕਿ ਇਹ ਸਮੇਟਣਾ ਬਾਅਦ ਚ ਬੜਾ ਔਖਾ ਹੋ ਜਾਂਦਾ, ਥੋੜਾ ਸਿਲਕੀ ਹੈ ਨਾ ਸੂਟ। ਇਹ ਟੈਬੀ ਮਸਲੀਨ ਚੈੱਕ ਵਾਲਾ, ਥੋੜਾ ਨੇੜੇ ਤੋਂ ਦੇਖ ਲਓ।
ਇਹ ਚੈੱਕ ਵਾਲਾ ਜੀ ਸ਼ਰਟ ਹੈ, ਇਸ ਦੇ ਨਾਲ ਜਾਰਜੱਟ ਦੀ ਮੈਰੂਨ ਕਲਰ ਦੇ ਵਿੱਚ ਬਾਟਮ ਹੈ। ਇਸ ਤਰ੍ਹਾਂ ਇਸ ਦੇ ਪ੍ਰਿੰਟ ਦੇ ਨਾਲ ਮੈਰੂਨ ਬਾਟਮ ਹੈ, ਮੈਚਿੰਗ ਸੂਟ ਹੈ, ਟੈਬੀ ਚੈੱਕ ਦੇ ਵਿੱਚ ਹੈ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਹੈ। ਤੇ ਇੱਕ ਇਸ ਦੇ ਵਿੱਚ ਮਸਲੀਨ ਦੇ ਵਿੱਚ ਇਹ ਸ਼ਰਟ ਹੈ ਪ੍ਰਿੰਟਡ ਤੇ ਇਸ ਦੇ ਨਾਲ ਮਸਲੀਨ ਦੀ ਬਾਟਮ ਹੈ। ਇਹਨਾਂ ਸੂਟਾਂ ਦੇ ਮੈਂ ਤੁਹਾਨੂੰ ਰੇਟ ਨਾਲ ਦੀ ਨਾਲ ਦੱਸ ਦਿੰਦੀ ਜੀ। ਇਹ ਸੂਟ ਹੈ ਜਿਹੜਾ, ਇਹ ਪੰਜ ਸੌ ਰੁਪਏ ਦੇ ਵਿੱਚ ਹੈ। ਇਹ ਦੇਖ ਲਓ, ਇਹਨਾਂ ਦੇ ਰੇਟ ਦੱਸ ਦਿੰਦੇ, ਕਿਉਂਕਿ ਇਹ ਪਿਛਲੇ ਸਾਲ ਦੇ ਸੂਟ ਨੇ, ਸੋ ਇਹਨਾਂ ਦਾ ਜਿਹੜਾ ਪਿਛਲੇ ਸਾਲ ਦੇ ਹੋਣ ਕਰਕੇ ਆਪਾਂ ਜਿਹੜੇ ਰੇਟ ਵੀ ਘਟਾਤੇ ਆ। ਇਹ ਵਿਦ ਸ਼ਿਪਿੰਗ ਤੁਹਾਨੂੰ ਪੰਜ ਸੌ ਰੁਪਏ ਦੇ ਵਿੱਚ ਹੀ ਪਏਗਾ ਇਹ ਵਾਲਾ। ਤੇ ਹੁਣ ਦੂਸਰਾ ਮਸਲੀਨ ਦਾ ਆਪਾਂ ਦੇਖ ਲੈਂਦੇ ਆ, ਜੋ ਇਹ ਵੀ ਤੁਹਾਨੂੰ ਪੰਜ ਸੌ ਰੁਪਏ ਦੇ ਵਿੱਚ ਪੈਣ ਵਾਲਾ ਹੈ। ਇਹ ਸ਼ਰਟ ਹੈ ਮਸਲੀਨ ਦੀ, ਇਹ ਇਸ ਦੇ ਨਾਲ ਬਾਟਮ ਹੈ ਜੀ ਮੈਚਿੰਗ, ਤੇ ਬਾਟਮ ਦੇ ਉੱਤੇ ਪੌਂਚਿਆਂ ਤੇ ਇਸ ਤਰ੍ਹਾਂ ਵਰਕ ਹੋਇਆ ਵੈ। ਇਹ ਸਾਰੇ ਡਿਸਕਾਊਂਟ ਵਾਲੇ ਸੂਟ ਹੈ, ਮਤਲਬ ਇਹ ਪਿਛਲੇ ਸਾਲ ਦੇ ਸਟਾਰਟਿੰਗ ਵਿੱਚ ਮੈਂ ਲਏ ਸੀ, ਜੋ ਪੀਸ ਮੇਰੇ ਕੋਲੇ ਵਧੇ ਹੋਏ ਆ ਉਹਨਾਂ ਸੂਟਾਂ ਨੂੰ ਮੈਂ ਬਹੁਤ ਜ਼ਿਆਦਾ ਅੱਛੇ ਡਿਸਕਾਊਂਟ ਤੇ ਦੇ ਰਹੀ ਹਾਂ। ਤੁਹਾਨੂੰ ਸ਼ਿਪਿੰਗ ਇਸ ਦੇ ਵਿੱਚ ਫ੍ਰੀ ਮਿਲੇਗੀ। ਪੰਜਾਬ ਦੇ ਵਿੱਚ ਸ਼ਿਪਿੰਗ ਤੁਸੀਂ ਕਿਤੇ ਵੀ ਮੰਗਵਾਉਣਾ ਹੈ, ਪੰਜਾਬ 'ਚ ਫ੍ਰੀ ਰਹੇਗੀ। ਅੱਛਾ, ਇਹ ਬਾਟਮ ਹੈ ਤੇ ਇਹ ਸ਼ਰਟ ਹੈ। ਇਹ ਪੰਜ ਸੌ ਰੁਪਏ ਇਸ ਦਾ ਰੇਟ ਰਹੇਗਾ ਦੋਨਾਂ ਸੂਟਾਂ ਦਾ ਜੋ ਇਸ ਤੋਂ ਪਹਿਲਾਂ ਦਿਖਾਤੇ। ਤੇ ਇਸ ਦੇ ਵਿੱਚ ਤੀਸਰਾ ਮਸਲੀਨ ਦਾ ਇਹ ਆ ਜਾਂਦਾ ਜੀ। ਇਹ ਇਸ ਦੀ ਸ਼ਰਟ ਹੈ, ਇਹ ਸ਼ਰਟ, ਤੇ ਇਹ ਇਸ ਦੇ ਨਾਲ ਮਾਊਸ ਕਲਰ ਦੀ ਬਾਟਮ ਹੈ। ਬਾਟਮ ਵੀ ਮਸਲੀਨ ਦੀ ਹੈ, ਸ਼ਰਟ ਵੀ ਮਸਲੀਨ ਦੀ ਹੈ ਜੀ, ਤੇ ਇਸ ਦੇ ਉੱਪਰ ਵਰਕ ਹੋਇਆ ਵਾ। ਇਸ ਦਾ ਰੇਟ ਵੀ ਪੰਜ ਸੌ ਰੁਪਿਆ ਹੀ ਰਹਿਣ ਵਾਲਾ ਹੈ। ਸ਼ਿਪਿੰਗ ਇਸ ਦੇ ਨਾਲ ਤੁਹਾਨੂੰ ਫ੍ਰੀ ਮਿਲੇਗੀ। ਦੋਨੋਂ ਪੌਂਚਿਆਂ ਦੇ ਉੱਤੇ ਇਸ ਤਰ੍ਹਾਂ ਦਾ ਵਰਕ ਹੈ। ਇਹ ਇਸ ਦੀ ਸ਼ਰਟ ਹੈ। ਇਹ ਇਹਦਾ ਪ੍ਰਾਈਸ ਹੈ ਜਿਹੜਾ ਉਹ ਮੈਂ ਤੁਹਾਨੂੰ ਕਨਫਰਮ ਕਰਤਾ। ਤੇ ਇੱਕ ਆ ਜਾਂਦਾ ਜੀ ਮੇਰੇ ਕੋਲੇ ਪਿਓਰ ਕਾਟਨ ਦੇ ਵਿੱਚ ਸੂਟ। ਇਹ ਆਲ ਓਵਰ ਕਾਟਨ ਦਾ ਸੂਟ ਹੈ। ਵੈਸੇ ਨਾਈਟੀਆਂ ਲਈ, ਟਰੈਕ ਸੂਟ ਲਈ, ਕੋਟ ਸੈੱਟ ਲਈ ਇਹ ਬਹੁਤ ਜ਼ਿਆਦਾ ਵਧੀਆ ਚੀਜ਼ ਹੈ। ਸਲਵਾਰ ਸੂਟ, ਪਲਾਜ਼ੋ, ਟਰੈਕ ਸਾਰਾ ਕੁਝ ਤੁਸੀਂ ਬਣਾ ਸਕਦੇ ਹੋ, ਟਰਾਊਜ਼ਰ ਵਗੈਰਾ, ਪਰ ਜ਼ਿਆਦਾ ਕੋਟ ਸੈੱਟ ਵਗੈਰਾ ਦੇ ਲਈ ਜ਼ਿਆਦਾ ਇਹ ਚੱਲਦਾ। ਤੇ ਇਸ ਦੇ ਨਾਲ ਇਹ ਕ੍ਰਸ਼ ਕਾਟਨ ਦਾ ਸੈਲਫ ਦੇ ਵਿੱਚ ਰਹਿਣ ਵਾਲਾ ਇਹ ਦੁਪੱਟਾ ਹੈ। ਤੁਹਾਨੂੰ ਦਿਖਾਈ ਦੇ ਰਿਹਾ ਹੋਣਾ ਹਨਾ, ਕੈਮਰੇ ਦੇ ਵਿੱਚ ਦਿਖ ਰਿਹਾ। ਇਸ ਦਾ ਸੈਲਫ ਪ੍ਰਿੰਟ ਹੈ, ਕ੍ਰਸ਼ ਕਾਟਨ ਦਾ ਯੈਲੋ ਇਸ ਦੇ ਨਾਲ ਦੁਪੱਟਾ ਹੈ। ਤੇ ਇਹ ਇਸ ਦਾ, ਇਹ ਵੀ ਪਿਛਲੇ ਸਾਲ ਵਾਲੇ ਸੂਟ ਹੈ ਜੀ। ਇਸ ਵਾਰ ਇਹ ਵਿਦ ਦੁਪੱਟਾ, ਅਗਰ ਤੁਸੀਂ ਵਿਦਆਊਟ ਦੁਪੱਟਾ ਲੈਂਦੇ ਤੇ ਤੁਹਾਨੂੰ ਇਹ ਪੰਜ ਸੌ ਰੁਪਏ ਦੇ ਵਿੱਚ ਹੀ ਮਿਲੇਗਾ। ਤੁਸੀਂ ਵਿਦ ਦੁਪੱਟਾ ਲੈਂਦੇ ਹੋ ਤਾਂ ਤੁਹਾਨੂੰ ਇਹ ਸਾਢੇ ਸੱਤ ਸੌ ਦਾ ਸ਼ਿਪਿੰਗ ਫ੍ਰੀ ਮਿਲੇਗੀ। ਇਹਨਾਂ ਸੂਟਾਂ ਦਾ ਮੈਂ ਰੇਟ ਤੁਹਾਨੂੰ ਨਾਲ ਦੀ ਨਾਲ ਦੱਸਤਾ। ਦੂਸਰੇ ਸੂਟ ਵੀ ਤੁਸੀਂ ਘਬਰਾਓ ਨਾ, ਸਾਰੇ ਹਜ਼ਾਰ ਤੱਕ ਜਾਂ ਕੁਝ ਕੁ ਹਜ਼ਾਰ ਤੋਂ ਉੱਪਰ ਨੇ ਵਰਕ ਵਾਲੇ, ਤੇ ਤੁਸੀਂ ਆਪਣੇ ਕਨਫਰਮ ਕਰ ਸਕਦੇ ਹੋ, ਆਰਡਰ ਬੁੱਕ ਕਰ ਸਕਦੇ ਹੋ, ਇਨਕੁਆਇਰੀ ਲੈ ਸਕਦੇ ਹੋ, ਡਿਟੇਲ ਜਾਣਕਾਰੀ ਲੈ ਸਕਦੇ ਹੋ। ਉਸ ਦਾ ਕੋਈ ਚਾਰਜਸ ਨਹੀਂ, ਕੋਈ ਰੁਪਿਆ ਨਹੀਂ ਲੱਗਦਾ। ਤੁਸੀਂ ਸਕਰੀਨ ਦੇ ਉੱਪਰ ਨੰਬਰ ਦੇਖ ਰਹੇ ਹੋ। ਤੁਹਾਨੂੰ ਕੋਈ ਵੀ ਚੀਜ਼ ਪਸੰਦ ਆਉਂਦੀ ਹੈ, ਤੁਹਾਨੂੰ ਸੋਹਣੀ ਲੱਗਦੀ ਹੈ, ਤੁਸੀਂ ਬੈਨੀਫਿਟ ਲੈਣਾ ਚਾਹੁੰਦੇ ਹੋ ਇਸ ਡਿਸਕਾਊਂਟ ਦਾ, ਤਾਂ ਤੁਸੀਂ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। ਹੁਣ ਕੁਝ ਮੇਰੇ ਕੋਲੇ ਜੋ ਚੀਜ਼ਾਂ ਪਈਆਂ ਨੇ, ਮੈਂ ਤੁਹਾਨੂੰ ਉਹ ਦਿਖਾ ਦਿੰਨੀ ਹੈ, ਜੋ ਮੇਰੇ ਕੋਲੇ ਪਿਛਲੇ ਸਾਲ ਦੇ ਵਿੱਚ ਟੈਬੀ ਦੇ ਵਿੱਚ ਚੰਦੇਰੀ ਦੇ ਦੁਪੱਟਿਆਂ ਨਾਲ ਮੇਰੇ ਕੋਲੇ ਕੁਝ ਪੀਸ ਆਏ ਸੀ।
ਉਹ ਪੀਸ ਮੈਂ ਤੁਹਾਨੂੰ ਦਿਖਾ ਦਿੰਨੀ ਹੈ ਜੋ ਮੇਰੇ ਕੋਲ ਇਸ ਟਾਈਮ ਤੇ ਬਚੇ ਹੋਏ ਹੈ। ਇਹ ਦੇਖੋ ਜੀ, ਇਹ ਮੈਂ ਤੁਹਾਨੂੰ ਖੋਲ ਕੇ ਦਿਖਾ ਦੇਣੀ ਕਿਉਂਕਿ ਇਹ ਸੂਟ ਨੂੰ ਖੋਲੇ ਤੋਂ ਬਿਨਾਂ ਤੁਹਾਨੂੰ ਸਮਝ ਨਹੀਂ ਆਣੀ। ਇਹ ਸੂਟ ਤੁਹਾਨੂੰ ਇੰਨੇ ਅੱਛੇ ਡਿਸਕਾਊਂਟ ਤੇ ਮਿਲ ਰਿਹਾ ਕਿਉਂਕਿ ਪਿਛਲੇ ਸਾਲ ਇਹ ਸੂਟ ਬਾਰਾਂ ਬਾਰਾਂ ਸੌ, ਗਿਆਰਾਂ ਗਿਆਰਾਂ ਸੌ ਦੇ ਵਿੱਚ ਵੇਚੇ ਸੀ ਤੇ ਇਸ ਵਾਰ ਇਸ ਦਾ ਦੁਪੱਟੇ ਦੇ ਰੇਟ ਵਿੱਚ ਹੀ ਤੁਹਾਨੂੰ ਮਿਲਣ ਜਾ ਰਹੀ ਹੈ, ਕਿਉਂਕਿ ਦੁਪੱਟਾ ਦੇਖੋ, ਇਸ ਦੇ ਨਾਲ ਚੰਦੇਰੀ ਦਾ ਦੁਪੱਟਾ ਹੈ, ਬਹੁਤ ਜ਼ਿਆਦਾ ਸਮੂਥ ਦੁਪੱਟਾ ਹੈ। ਚਾਰੇ ਪਾਸੇ ਇਸ ਤੇ ਲੇਸ ਲੱਗੀ ਹੋਈ ਹੈ ਜੀ, ਇਸ ਤਰ੍ਹਾਂ ਫੋਰ ਸਾਈਡ ਲੇਸ ਰਹੂਗੀ। ਇਹ ਇਸ ਦਾ ਸੈਲਫ ਡਿਜ਼ਾਈਨ ਹੈ ਤੇ ਇਸ ਨੂੰ ਆਪਾਂ ਟਾਈ ਡਾਈ ਕਰਵਾਇਆ ਹੋਇਆ। ਬੜਾ ਹੀ ਪਿਆਰਾ ਤੇ ਸਮੂਥ ਦੁਪੱਟਾ, ਬਿਲਕੁਲ ਚੁਭਣ ਵਾਲਾ ਨਹੀਂ ਹੈ, ਅੱਛੀ ਕੁਆਲਿਟੀ ਦਾ ਦੁਪੱਟਾ ਹੈ। ਇਹ ਸੂਟ ਤੁਹਾਨੂੰ ਜੀ ਵਿਦ ਸ਼ਿਪਿੰਗ ਸਾਢੇ ਅੱਠ ਅੱਠ ਸੌ ਰੁਪਏ ਦੇ ਰਹਿਣਗੇ, ਸ਼ਿਪਿੰਗ ਤੁਹਾਨੂੰ ਫ੍ਰੀ ਰਹੇਗੀ। ਤੇ ਇਹ ਇਸ ਦੇ ਨਾਲ ਚੰਦੇਰੀ ਦੀ ਬਾਟਮ ਹੈ ਜੀ, ਇਸ ਦੇ ਉੱਪਰ ਪਹੁੰਚਿਆਂ ਦੇ ਇਹ ਵਰਕ ਹੋਇਆ ਤੇ ਇਹਦੇ ਨਾਲ ਇਹ ਵਾਲੀ ਸ਼ਰਟ ਹੈ ਜੀ, ਇਹ ਟੈਬੀ ਲਾਈਨਿੰਗ ਹੈ ਜੀ, ਟੈਬੀ ਲਾਈਨਿੰਗ ਦੀ ਕਮੀਜ਼ ਹੈ। ਇਸ ਦੇ ਉੱਪਰ ਇਸ ਤਰ੍ਹਾਂ ਵੀ ਨੈਕ ਵਰਕ ਹੋਇਆ ਵਾ, ਇਸ ਤਰ੍ਹਾਂ ਥ੍ਰੈਡ ਦਾ ਵਰਕ ਹੋਇਆ ਵਾ ਵੀ ਸ਼ੇਪ ਦੇ ਵਿੱਚ। ਇਹ ਇਸ ਦੇ ਨਾਲ ਬਾਟਮ ਤੇ ਇਹ ਇਸ ਦੇ ਨਾਲ ਦੁਪੱਟਾ। ਦੁਪੱਟਾ ਬਹੁਤ ਸੋਹਣਾ ਹੈ, ਬਹੁਤ ਪਿਆਰੀ ਕੁਆਲਿਟੀ ਹੈ ਇਸ ਦੀ ਤੇ ਸਾਢੇ ਅੱਠ ਸੌ ਰੁਪਿਆ ਇਸ ਦਾ ਰੇਟ ਰਹਿਣ ਜਾ ਰਿਹਾ ਜੀ, ਵਿਦ ਸ਼ਿਪਿੰਗ ਰਹਿਣ ਜਾ ਰਿਹਾ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਸ ਦੇ ਵਿੱਚ ਦੂਜਾ ਰੰਗ ਇਹ ਆ ਜਾਂਦਾ ਜੀ, ਇਹ ਵੀ ਟੈਬੀ ਲਾਈਨਿੰਗ ਹੈ, ਟੈਬੀ ਲਾਈਨਿੰਗ ਦੇ ਉੱਪਰ ਵੀ ਨੈਕ ਹੈ, ਇਸ ਦੇ ਨਾਲ ਵੀ ਇਹ ਟਾਈ ਡਾਈ ਦਾ ਦੁਪੱਟਾ ਹੈ ਤੇ ਇਸ ਦੀ ਬਾਟਮ ਹੈ ਜਿਹੜੀ, ਚਲੋ ਮੈਂ ਦਿਖਾਈ ਦਿੰਨੀ ਹਾਂ ਤੁਹਾਨੂੰ, ਵੀਡੀਓ ਖਤਮ ਕਰਨ ਤੇ ਹੀ ਆ ਹੁਣ ਆਪਾਂ, ਚਲੋ ਇੱਕ ਮਿੰਟ ਹੋਰ ਲੱਗ ਜਾਣਾ ਤੇ ਮੈਂ ਤੁਹਾਨੂੰ ਇਹ ਵੀ ਓਪਨ ਕਰਕੇ ਦਿਖਾ ਦਿੰਨੀ ਹਾਂ। ਪਿਛਲੇ ਸਾਲ ਇਹ ਸੂਟ ਜੀ ਆਪਾਂ ਸਾਢੇ ਗਿਆਰਾਂ ਸੌ, ਗਿਆਰਾਂ ਸੌ, ਬਾਰਾਂ ਸੌ ਇਸ ਰੇਂਜ ਤੱਕ ਗਏ ਆ। ਇਹ ਇਸ ਦਾ ਰਾਇਲ ਬਲੂ ਕਲਰ ਹੈ, ਇਹ ਇਸ ਦਾ ਵੀ ਨੈਕ ਡਿਜ਼ਾਈਨ ਹੈ ਸੇਮ। ਇਹ ਇਸ ਦੇ ਨਾਲ ਚੰਦੇਰੀ ਕਾਟਨ ਦੀ ਬਾਟਮ ਹੈ, ਬਾਟਮ ਦੇ ਉੱਪਰ ਪਹੁੰਚੇ ਦੇ ਵਰਕ ਹੋਇਆ ਵਾ ਇਸ ਤਰ੍ਹਾਂ, ਇਸ ਦੇ ਨਾਲ ਸਕਿਨ ਕਲਰ ਦੀ ਬਾਟਮ ਹੈ ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈ, ਦੁਪੱਟਾ ਸੇਮ ਉਵੇਂ ਟਾਈ ਡਾਈ ਤੇ ਚਾਰੇ ਪਾਸੇ ਇਸ ਤੇ ਗੋਟਾ ਲੈਸ ਮਿਲੇਗੀ ਤੁਹਾਨੂੰ, ਬਿਲਕੁਲ ਸਮੂਥ ਲੈਸ ਲੱਗੀ ਹੋਈ ਹੈ। ਇਸ ਦਾ ਸੈਲਫ ਦੇ ਵਿੱਚ ਇਸ ਤਰ੍ਹਾਂ ਡਿਜ਼ਾਈਨ ਹੈ ਤੇ ਬਾਕੀ ਇਸ ਨੂੰ ਡਾਈ ਕਰਵਾਇਆ ਹੋਇਆ, ਬਹੁਤ ਜ਼ਿਆਦਾ ਵਧੀਆ। ਮੈਂ ਤੁਹਾਨੂੰ ਇੱਕ ਵਾਰੀ, ਕਿਉਂਕਿ ਪਤਾ ਚੱਲ ਜਾਣਾ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਲੈਣਾ ਕਿ ਇਹ ਖਰਦਰਾ ਜਾਂ ਬਿਲਕੁਲ ਵੀ ਸਿਲਕੀ ਤਿਲਕਣਾ ਨਹੀਂ ਹੈ। ਇਹਨਾਂ ਦੇ ਮੈਂ ਸੂਟਾਂ ਦੇ ਰੇਟ ਹੈ ਜਿਹੜੇ ਨਾਲ ਦੀ ਨਾਲ ਤੁਹਾਨੂੰ ਮੈਂ ਮੈਂਸ਼ਨ ਕਰ ਦਿੱਤੇ ਆ। ਇਹਨਾਂ ਸੂਟਾਂ ਦੇ ਰੇਟ ਸਾਢੇ ਅੱਠ ਸੌ ਰਹਿਣਗੇ, ਸ਼ਿਪਿੰਗ ਫ੍ਰੀ ਰਹੂਗੀ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਆਰਡਰ ਆਪਣਾ ਬੁੱਕ ਕਰ ਸਕਦੇ ਹੋ। ਤੇ ਇੱਕ ਤੁਹਾਨੂੰ ਹੁਣ ਔਰਗੈਂਜ਼ਾ ਦਾ ਪੀਸ ਹੈ ਜੋ ਮੇਰੇ ਕੋਲ ਇਸ ਟਾਈਮ ਤੇ ਮੌਜੂਦ ਹੈ, ਜੋ ਪਿਛਲੇ ਸਾਲ ਪਿਛਲੀ ਗਰਮੀ ਦੇ ਵਿੱਚ ਮੇਰੇ ਕੋਲ ਸਟਾਕ ਦੇ ਵਿੱਚ ਮੈਂ ਸੰਭਾਲਤਾ ਸੀਗਾ, ਐਕਚੁਅਲ ਦੇ ਵਿੱਚ ਮੈਂ ਵੀਡੀਓਜ਼ ਨਹੀਂ ਪਾਈਆਂ, ਇਸ ਸਾਲ ਕੱਢਿਆ ਤੇ ਤਾਂ ਹੀ ਤੁਹਾਨੂੰ ਇਹਨਾਂ ਚੀਜ਼ਾਂ ਦੇ ਉੱਪਰ ਮੈਂ ਡਿਸਕਾਊਂਟ ਦੇਣ ਬਾਰੇ ਸੋਚਿਆ ਕਿ ਇਹਨਾਂ ਚੀਜ਼ਾਂ ਦੇ ਉੱਪਰ ਅੱਛਾ ਵਾਲਾ ਡਿਸਕਾਊਂਟ ਮਿਲ ਜਾਵੇ। ਇਹ ਕੋਈ ਪਾਰਟੀ ਵੇਅਰ ਵਧੀਆ ਸੂਟ ਹੈਗਾ। ਇਹ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੈ, ਟਾਈ ਡਾਈ ਦੀ ਸ਼ਰਟ ਹੈ, ਇਸ ਦੇ ਉੱਪਰ ਇਸ ਤਰ੍ਹਾਂ ਇਹ ਵਰਕ ਹੋਇਆ ਵਾ, ਬਹੁਤ ਪਿਆਰਾ ਫੈਬਰਿਕ ਹੈ ਇਸ ਦਾ, ਔਰਗੈਂਜ਼ਾ ਜੀ ਵਿਸਕੋਸ ਦਾ, ਬਹੁਤ ਸਮੂਥ ਤੇ ਪਿਆਰਾ ਤੇ light colour, sorry light weight ਹੈ। ਤੇ ਇਹ ਇਸ ਦੀ ਸ਼ਰਟ ਦਾ ਡਿਜ਼ਾਈਨ ਹੈ। ਇਸ ਦੇ ਨਾਲ ਹੁਣ ਆਪਾਂ ਬਾਟਮ ਦੀ ਗੱਲ ਕਰਦੇ ਹਾਂ। ਬਾਟਮ ਇਸ ਦੇ ਨਾਲ ਇਹ ਹੈ ਮੈਚਿੰਗ ਦੇ ਵਿੱਚ, ਬਾਟਮ ਦੇ ਉੱਪਰ ਵੀ ਵਰਕ ਰਹੇਗਾ, ਬਾਟਮ ਦੇ ਉੱਪਰ ਇਸ ਤਰ੍ਹਾਂ ਵਰਕ ਰਹੇਗਾ ਜੀ। ਇਹ ਇਸ ਦੇ ਨਾਲ ਔਰਗੈਂਜ਼ਾ ਦੀ ਸ਼ਰਟ ਰਹੇਗੀ ਤੇ ਇਹ ਇਸ ਦੇ ਨਾਲ ਦੁਪੱਟਾ ਰਹੇਗਾ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਹੈ ਜੀ। ਚਾਰੇ ਪਾਸੇ ਦੇ ਉੱਪਰ ਇਸ ਤਰ੍ਹਾਂ ਲੇਸ ਲੱਗੀ ਹੋਈ ਹੈ ਇਸ ਤੇ, ਤੇ ਲਾਈਨਿੰਗ ਵਾਲਾ ਦੁਪੱਟਾ ਹੈ। ਸੋ ਬਹੁਤ ਹੀ ਪਿਆਰਾ ਤੇ ਇਸ ਦੀ ਕਲਾਸੀ ਲੁੱਕ ਹੈ, ਬਹੁਤ ਪਿਆਰਾ ਸੋਹਣਾ ਦੁਪੱਟਾ ਹੈ ਇਹ। ਤੇ ਬਿਲਕੁਲ ਵੀ ਇਹ ਖੁੱਭਣ ਤੇ ਚੁੱਭਣ ਵਾਲਾ ਨਹੀਂ ਹੈ, ਇਸ ਤਰ੍ਹਾਂ ਸਮੂਥ ਹੈ, ਬਿਲਕੁਲ ਵੀ ਖਰਾਬ ਮਤਲਬ ਇਸ ਦੀ ਉਹ ਨਹੀਂ ਹੈਗੀ ਕਿ ਤੁਸੀਂ ਲਾਓਗੇ ਤੁਹਾਨੂੰ ਗਰਮੀ ਦੇ ਵਿੱਚ ਇਰੀਟੇਟ ਕਰੇਗਾ। ਨਹੀਂ, ਇਰੀਟੇਟ ਕਰਨ ਵਾਲਾ ਦੁਪੱਟਾ ਨਹੀਂ ਹੈ। ਮੈਂ ਤੁਹਾਨੂੰ ਇੱਕ ਵਾਰ ਲੈ ਕੇ ਦਿਖਾ ਦਿੰਦੀ ਹਾਂ ਇਸ ਤਰ੍ਹਾਂ। I hope ਜੀ ਤੁਹਾਨੂੰ ਅੱਜ ਵਾਲੇ ਸੂਟ ਵੀ ਬਹੁਤ ਸੋਹਣੇ ਆ ਲੱਗੇ ਹੋਣੇ ਆ, ਬਹੁਤ ਪਸੰਦ ਆਏ ਹੋਣੇ ਆ। ਤੇ ਮਿਲਦੇ ਆ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ। ਸਕਰੀਨ ਦੇ ਉੱਪਰ ਨੰਬਰ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੋਣਾ, ਤੁਸੀਂ ਆਪਣੇ ਆਰਡਰ, ਇਨਕੁਆਇਰੀਆਂ, ਡਿਟੇਲ ਜਾਣਕਾਰੀ ਜੋ ਵੀ ਲੈਣੀ ਹੈ ਤੁਸੀਂ ਇਸ ਨੰਬਰ ਦੇ ਉੱਪਰ ਵਿਜ਼ਿਟ ਕਰਕੇ ਆਪਣੀ ਚੈਟ ਰਾਹੀਂ ਇਨਕੁਆਇਰੀ ਲੈ ਸਕਦੇ ਹੋ। ਤੇ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.